ਇਹ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜ੍ਹਸ਼ੰਕਰ ਵੱਲੋਂ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾਂਦਾ ਹੈ ਤੇ ਬਹੁਤ ਹੀ ਇਹ ਇਹਨਾਂ ਦਾ, ਰਾਏ ਸਾਹਿਬ ਦੀ ਟੀਮ ਦਾ ਸ਼ਲਾਘਾਯੋਗ ਕੰਮ ਹੈ ਤੇ ਇਹਦੇ ਨਾਲ ਜਿਹੜੇ ਖਿਡਾਰੀ ਹੈ, ਉਹਨਾਂ ਨੂੰ ਆਪਣੀ ਪ੍ਰਤਿਭਾ ਦਿਖਾਉਣ ਦਾ ਮੌਕਾ ਮਿਲਦਾ। ਅਤੇ ਜਿਵੇਂ ਇਹਨਾਂ ਨੇ ਪਹਿਲਾਂ ਵੀ ਦੱਸਿਆ ਕਿ 50 ਤੋਂ ਜ਼ਿਆਦਾ ਬੱਚੇ ਇਹਨਾਂ ਦੇ ਵੱਖ-ਵੱਖ ਫੌਜ, ਪੁਲਿਸ 'ਚ ਭਰਤੀ ਹੋ ਚੁੱਕੇ ਹੈ ਤੇ ਸੁਸਾਇਟੀ ਲਈ ਬਹੁਤ ਇਹਨਾਂ ਦੀ ਵਧੀਆ ਦੇਣ ਹੈ। ਮੈਂ ਇਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ 15ਵਾਂ ਸ਼ਹੀਦ-ਏ-ਆਜ਼ਮ ਸ.ਭਗਤ ਸਿੰਘ Football Tournament and Inter State Athletic Meet Senior Secondary School ਦੇ ਵਿੱਚ ਓਲੰਪੀਅਨ ਸਰਦਾਰ ਜਰਨੈਲ ਸਿੰਘ ਸਟੇਡੀਅਮ ਦੇ ਵਿੱਚ ਕਰਾ ਰਹੇ ਹਾਂ ਅਸੀਂ। ਔਰ ਇਸ ਦੇ ਵਿੱਚ ਸਾਡੀਆਂ ਟੋਟਲ ਪਿੰਡ ਲੈਵਲ ਦੇ ਉੱਤੇ 24 ਟੀਮਸ ਫੁੱਟਬਾਲ ਦੀਆਂ ਨੇ ਪਾਰਟੀਸਪੇਟ ਕੀਤਾ ਹੈਗਾ। ਇਸ ਤੋਂ ਇਲਾਵਾ ਅਸੀਂ ਦਿਸ ਈਅਰ ਛੇ ਅਕੈਡਮੀਆਂ ਅੰਡਰ 17 ਫੁੱਟਬਾਲ ਦੀਆਂ ਉਹ ਪਾਰਟੀਸਪੇਟ ਕਰ ਰਹੀਆਂ ਨੇ। ਇਸ ਤੋਂ ਇਲਾਵਾ 29th ਨੂੰ ਇਹ ਇੰਟਰ ਸਟੇਟ ਸਕੂਲ ਕੰਪੀਟੀਸ਼ਨ ਹੋ ਰਿਹਾ ਹੈਗਾ ਔਰ ਉਹਦੇ ਵਿੱਚ ਬਹੁਤ ਹੀ ਅਸੀਂ ਖੁਸ਼ੀ ਔਰ ਮਾਣ ਮਹਿਸੂਸ ਕਰਦੇ ਹਾਂ ਕਿ 29th ਨੂੰ ਹੀ ਇਹ ਇਸ ਟੂਰਨਾਮੈਂਟ ਨੂੰ ਸ਼ੁਰੂ ਕਰਨ ਵਾਸਤੇ, ਐਥਲੈਟਿਕ ਮੀਟ ਨੂੰ ਸ਼ੁਰੂ ਕਰਨ ਵਾਸਤੇ ਸਾਡੇ ਹੁਸੈਨਪੁਰੀ ਸਾਹਿਬ ਆ ਰਹੇ ਨੇ। ਔਰ ਉਹਦੇ ਨਾਲ ਹੀ ਉਹਦੇ ਵਿੱਚ tug of war for girls ਅਸੀਂ ਇਹ 3 ਸਾਲ ਤੋਂ ਲਗਾਤਾਰ ਕਰਾ ਰਹੇ ਹੈਗੇ ਹਾਂ ਜੀ। ਔਰ ਸਾਨੂੰ ਬਹੁਤ ਹੀ ਖੁਸ਼ੀ ਔਰ ਮਾਣ ਮਹਿਸੂਸ ਕਰਦੇ ਹਾਂ ਕਿ ਇਹਦੇ ਵਿੱਚ ਸਰਦਾਰ ਕਿਰਨਜੀਤ ਸਿੰਘ ਸੰਧੂ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ ਦੇ ਭਤੀਜੇ, ਉਹ ਸਪੈਸ਼ਲ ਤੌਰ ਤੇ 29th ਨੂੰ 11 ਵਜੇ ਦੇ ਲਾਗੇ ਛਾਗੇ ਆ ਰਹੇ ਨੇ। ਔਰ ਮੈਂ ਇਹਦੇ ਨਾਲ ਹੀ ਆਪਣੇ ਕਲੱਬ ਦੀਆਂ ਜਿੰਨੀਆਂ ਐਕਟੀਵਿਟੀ ਨੇ, ਜਿੰਨਾ ਸਾਡਾ ਇਲਾਕੇ ਦਾ ਸਾਥ ਹੈ ਕਿ ਕਈ ਵਾਰ ਪਿੰਡਾਂ ਦੇ ਵਿੱਚ ਗਰਾਊਂਡ ਛੋਟੀਆਂ ਹੁੰਦੀਆਂ ਨੇ, ਸੋ ਇਹ ਵਧੀਆ ਆਲੀਸ਼ਾਨ ਗਰਾਊਂਡ ਜਿਹੜੀ ਹੈ ਤਿਆਰ ਕੀਤੀ ਹੈ ਸ਼ਹੀਦ-ਏ-ਆਜ਼ਮ ਭਗਤ ਸਿੰਘ ਫੁੱਟਬਾਲ ਕਲੱਬ ਵਾਲਿਆਂ ਨੇ ਕੀਤੀ ਹੈਗੀ ਆ। ਔਰ ਇਹਦੇ ਵਿੱਚ ਸਾਡੇ 50 ਤੋਂ ਉੱਤੇ ਵੱਧ ਬੱਚੇ ਆਰਮੀ ਵਿੱਚ ਚਲੇ ਗਏ ਨੇ ਹੈਗੇ। ਉਸ ਦੇ ਨਾਲ ਹੀ ਇੰਟਰਨੈਸ਼ਨਲ ਲੈਵਲ ਤੇ ਸਾਡੀ ਕੁੜੀ ਕਿਲੀਮੰਜਾਰੋ ਵਿੱਚ ਜਾ ਕੇ ਆਈ ਆ, ਪ੍ਰਿਯੰਕਾ ਦਾਸ, ਪਿੰਡ ਮੋਰਾਵਾਲੀ ਤੋਂ। ਸੋ ਵੱਡੀਆਂ ਐਕਟੀਵਿਟੀਜ਼ ਕਲੱਬ ਕਰ ਰਿਹਾ ਹੈਗਾ। ਸੋ ਇਹਦੇ ਨਾਲ ਹੀ ਮੈਂ ਸਮੁੱਚੇ ਆਡੀਅੰਸ ਨੂੰ, ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡਾ ਇਹ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਇਹ 15ਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਜਿਹੜਾ ਸਰਕਾਰੀ Senior Secondary School Government Garhshankar Olympian Sardar Jarnail Singh football stadium ਵਿੱਚ ਹੁੰਦੇ ਹੈ। ਤੇ ਇਹ ਸਾਡਾ ਹਰੇਕ ਸਾਲ ਜਿਹੜਾ ਕਾਫਲਾ ਹੈ ਟੂਰਨਾਮੈਂਟ ਦਾ, ਉਹ ਵੱਧਦਾ ਜਾ ਰਿਹਾ ਤੇ ਇਸ ਵਾਰ ਅਸੀਂ ਜਿਹੜਾ ਇਹ ਟੂਰਨਾਮੈਂਟ ਹੈ, ਸਾਡੇ ਵਿਚਕਾਰ ਇੱਕ ਹੋਣਹਾਰ ਖਿਡਾਰੀ ਸਾਡਾ ਅੰਕਿਤ, ਜਿਹੜਾ ਕਿ ਨਹੀਂ ਰਿਹਾ, ਤੇ ਉਹਦੀ ਯਾਦ ਦੇ ਵਿੱਚ ਸ਼੍ਰੀ ਚੰਦਰ ਪ੍ਰਭਾ ਜੀ, ਉਹਨਾਂ ਦੀ ਯਾਦ ਇੱਕ ਕੁਲਦੀਪ ਛਾਵਲਾ, ਸਾਡੇ ਇਹ ਤਿੰਨਾਂ ਨੂੰ ਸਮਰਪਿਤ ਹੈ ਇਹ 15ਵਾਂ ਟੂਰਨਾਮੈਂਟ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਜਿਹੜਾ ਇਹ ਟੂਰਨਾਮੈਂਟ ਵਾ ਫੁੱਟਬਾਲ ਆ, ਇਹ ਬਾਕੀ ਵੀ ਅਸੀਂ ਸਾਰਿਆਂ ਨੂੰ ਇਹੀ ਕਹਾਂਗੇ ਵੀ ਖੇਡਾਂ ਦੇ ਨਾਲ ਵੱਧ ਤੋਂ ਵੱਧ ਜੁੜੋ, ਨੌਜਵਾਨਾਂ ਨੂੰ ਜੋੜੋ। ਤੇ ਹੋ ਸਕੇ ਜਿੱਦਾਂ ਹੁਣ ਅਸੀਂ ਹਰੇਕ ਸਾਲ 6ਵੇਂ ਮਹੀਨੇ ਜਦ ਛੁੱਟੀਆਂ ਹੁੰਦੀਆਂ, ਸਮਰ ਛੁੱਟੀਆਂ ਹੁੰਦੀਆਂ, ਉਸ ਵੇਲੇ ਸਮਰ ਕੈਂਪ ਲਗਾਈਦਾ। ਉਹਦੇ ਵਿੱਚ ਤਕਰੀਬਨ ਬਹੁਤ ਸਾਰੇ ਬੱਚੇ ਜਿਹੜੇ ਸਾਡੇ ਦਰਮਿਆਨ ਇੱਥੇ ਟ੍ਰੇਨਿੰਗ ਲੈਣ ਆਉਂਦੇ ਆ ਤੇ ਬਹੁਤ ਇੰਟਰਨੈਸ਼ਨਲ ਲੈਵਲ 'ਤੇ ਵੀ ਸਾਡੇ ਕਲੱਬ ਦੇ ਵਿੱਚੋਂ ਪਲੇਅਰ ਨਿਕਲੇ ਆ ਤੇ ਗੜ੍ਹਸ਼ੰਕਰ ਦੇ ਸ਼ਹਿਰ ਦੇ ਵੀ ਕਾਫੀ ਬੱਚੇ ਹੈਗੇ ਆ। ਇੱਕ ਸਾਡਾ ਮੁੰਡਾ ਫਰੀਦੀ ਆ, ਜਿਹੜਾ ਇੰਟਰਨੈਸ਼ਨਲ ਖੇਡਿਆ ਫੁੱਟਬਾਲ, ਇੰਡੀਅਨ ਟੀਮ ਦੇ ਵਿੱਚ ਵੀ ਖੇਡਦਾ ਉਹ। ਤੇ ਹੋਰ ਬਹੁਤ ਸਾਰੀਆਂ ਉਪਲਬਧੀਆਂ ਹੈਗੀਆਂ ਆ। ਫੌਜ ਦੇ ਵਿੱਚ ਮੁੰਡੇ ਬਹੁਤ ਭਰਤੀ ਹੋਏ ਆ, ਇਸੇ ਗਰਾਊਂਡ ਦੇ ਵਿੱਚੋਂ ਨਿਕਲੇ ਆ। ਤੇ ਅਸੀਂ ਆਸ ਕਰਦੇ ਹਾਂ, ਜਿੰਨੇ ਵੀ ਕੋਈ ਮੇਰੀ ਆਵਾਜ਼ ਸੁਣਦਾ ਹੈ ਜਾਂ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਪੇਰੈਂਟਸ ਹੈ ਖਾਸ ਕਰਕੇ ਉਹਨਾਂ ਨੂੰ, ਕਿ ਆਪਣੇ ਬੱਚਿਆਂ ਨੂੰ ਜੇ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਉਹਨਾਂ ਨੂੰ ਖੇਡਾਂ ਵੱਲ ਜਾਂ ਗਰਾਊਂਡਾਂ ਵੱਲ ਲੈ ਕੇ ਆਉਣਾ ਜ਼ਰੂਰੀ ਹੈ। ਤੇ ਮੈਂ ਲਾਸਟ 'ਚ ਇਹੀ ਕਹੂੰਗਾ, ਸਾਰਿਆਂ ਦਾ, ਜਿੰਨੇ ਵੀ ਇੱਥੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।